ਢੀਂਡਸਾ ਸਾਹਿਬ ਨੇ ਅੱਗੇ ਜ਼ਿਕਰ ਕੀਤਾ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰ ਲਓ। ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣ ਹੈ, ਤੁਹਾਡੀ ਜਾਨ ਹੈ, ਪੰਜਾਬ ਦੀ ਜਾਨ ਹੈ, ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣ ਹੈ। ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਛਾਵਰ ਕਰ ਸਕਦੀ ਹੈ, ਉਹ ਅਕਾਲੀ ਦਲ ਹੈ। ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼, ਜੇ ਮੈਥੋਂ ਕੋਈ ਗਲਤੀ ਹੋਈ ਹੋਏ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ, ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਵੀ ਕਰਦਾ, ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨਾਂ ਕਰਕੇ ਅਲੱਗ ਵੀ ਹੋਏ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਜੋ ਆਪਾਂ ਪੰਜਾਬ ਬਚਾਈਏ, ਕੌਮ ਬਚਾਈਏ, ਪੰਥ ਨੂੰ ਬਚਾਈਏ। ਜੇ ਆਪਾਂ ਇਕੱਠੇ ਹੋਵਾਂਗੇ, ਆਪਾਂ ਸਾਰੇ ਜਿੰਨੇ ਹੈਗੇ ਆ ਨੈਸ਼ਨਲ ਪਾਰਟੀਆਂ, ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ, ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ, ਮਾਣ ਹੈ ਆਪਣੇ ਵਰਕਰਾਂ ਤੇ ਮਾਣ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਹੈ। ਸਾਡੀ ਪਾਰਟੀ ਵਿੱਚ ਉਹ ਜਿਹੇ ਯੋਧੇ ਹੈ ਜਿਹੜੇ 15-15 ਸਾਲਾਂ ਜੇਲ੍ਹਾਂ ਕੱਟੀਆਂ, ਅੱਜ ਕੱਲ ਘੰਟਾ ਧੁੱਪੇ ਨਹੀਂ ਖੜ ਸਕਦੇ। ਤੇ ਆ ਉਹ ਪਾਰਟੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪਾਰਟੀ ਦੀ ਅੱਗੇ ਆਏ ਹੈ। ਸੋ ਅੱਜ ਮੈਂ ਵਿਸ਼ਵਾਸ ਦਿਵਾਉਣਾ, ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ, ਉਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ, ਪਹਿਲੇ ਵੀ ਸੀ, ਹੁਣ ਵੀ ਹੋ, ਤੇ ਤੁਹਾਨੂੰ ਪੂਰਾ ਮਾਨ ਸਤਿਕਾਰ ਤੁਹਾਨੂੰ ਦਿੱਤਾ ਜਾਊਗਾ। ਨਾਲੇ ਇੱਕ ਹੋਰ ਗੱਲ ਹੈ, ਅਕਾਲੀ ਦਲ ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਹਾਂ। ਕਿਤੇ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਹਾਂ ਜਾਂ ਕੋਈ ਲੀਡਰ ਹੈ। ਆਪਾਂ ਸਾਰੇ ਪਰਿਵਾਰ ਹੈ। ਆ ਪਰਿਵਾਰ ਵਾਂਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ ਪੰਜਾਬ ਨੂੰ ਤਗੜਾ ਕਰੀਏ। ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਨਵਾਂ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੁੱਚੀ ਟੀਮ ਨੂੰ ਗਾਈਡ ਕਰਨਗੇ। ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ, ਉਹਨਾਂ ਦੀ ਬੜੀ ਵੱਡੀ ਯੋਗਦਾਨ ਰਹੀ ਹੈ। ਮੇਰੇ ਤਾਂ ਬਹੁਤ ਭਰਾਵਾਂ ਵਾਂਗੂ ਹੈ, ਬੜੇ ਸਤਿਕਾਰ ਹੈ, ਇੱਕ ਨੇਕ ਇਨਸਾਨ ਹੈ, ਉਹਨਾਂ ਨਾਲ ਵੀ ਜੀ ਆਇਆਂ ਕਰਨਾ। ਤੇ ਬਾਕੀ ਸਾਰੀ ਉਹਨਾਂ ਦੀ ਟੀਮ, ਜਿੰਨੇ ਐਸਜੀਪੀਸੀ ਮੈਂਬਰ ਆਏ ਆ, ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ, ਇਹਨਾਂ ਦੇ ਵੱਖ-ਵੱਖ ਅਹੁਦੇਦਾਰ ਆਏ ਹੈ, ਵੱਖ-ਵੱਖ ਇਹਨਾਂ ਦੀ ਯੂਨਿਟ ਦੇ ਮੈਂਬਰ, ਮੈਂ ਦੇਖਿਆ ਯੂਨੈਨਿਮਸਲੀ ਸਾਰੇ ਇਕੱਠੇ ਹੈ, ਇੱਕ ਆਵਾਜ਼ ਥੱਲੇ, ਇੱਕ ਝੰਡੇ ਥੱਲੇ ਸਾਰੇ ਇਕੱਠੇ ਹੈ। ਮੈਂ ਕਹਿੰਦਾ ਅੱਜ ਦੇ ਬਾਅਦ ਅਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਜੰਗ ਚ ਆਊਗਾ। ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।